ਦੋਇ ਕਾਰ ਚੋਰ ਮੰਗੋ ਇੱਕ ਦਾਨ, ਸਾਹਿਬ ਉਠੈ ਸਭ ਆਪਣੇ।
ਦਾਸ ਆਇਆ ਜਿਹਨੇ ਸਾਨੂੰ ਲੰਗਰ ਛਕਾਇਆ, ਮਾਲਕਾ ਚੜ੍ਹਦੀ ਕਲਾ ਇਹਨੂੰ ਬਖਸ਼ਿਸ਼ ਕਰੀ। ਆਪਾਂ ਸਾਰੇ ਲੰਗਰ ਛਕਦੇ, ਕਦੀ ਕਿਤੇ ਮੂੰਹ ਚੋਂ ਨਿਕਲਿਆ ਕਿ ਧੰਨ ਬਾਬਾ ਸਾਹਿਬ ਤੁਹਾਡਾ ਲੱਖ ਲੱਖ ਸ਼ੁਕਰ ਹੈ ਤੁਹਾਡੇ। ਬਾਹਰ ਮੰਡੀ 'ਚ ਦਾਣੇ ਵੇਚਣ ਗਿਆ ਹੋਵੇ, ਰਾਤ ਦੇ ਤੜਕ ਸਭ ਤੱਕ ਨਾ ਆਵੇ, ਉਹ ਔਰਤ ਸਾਰੀ ਰਾਤ ਜਾਗਦੀ ਰਹਿੰਦੀ ਹੈ, ਕਦੋਂ ਮੇਰਾ ਪਤੀ ਆਵੇ, ਮੈਂ ਉਹਨੂੰ ਪ੍ਰਸ਼ਾਦਾ ਛਕਾਵਾਂ। ਕਹਿੰਦੇ ਚਕੋਰ ਸਾਰੀ ਰਾਤ ਜਾਗ ਮੇਰੇ ਨਾਲ ਜੁੜਿਆ ਹੈ, ਪਰ ਅਸੀਂ ਮਤਲਬ ਲਈ ਆ, ਮਤਲਬ ਪੂਰਾ ਹੋਇਆ। ਕਹਿੰਦਾ ਬਾਬਾ ਜੀ ਫੇਰ ਕੋਈ ਤਕਲੀਫ ਹੋਈ, ਫੇਰ ਤੇਰੇ ਕੋਲ ਆਵਾਂਗੇ, ਓਨਾ ਚਿਰ ਹੁਣ ਸਾਨੂੰ ਛੁੱਟੀਆਂ ਨਹੀਂ ਕਰੋ। ਚਲੋ ਖੈਰ, ਲੇਕਿਨ ਪੰਛੀ, ਕਹਿੰਦੇ ਪੰਛੀ।
ਬਾਬਾ ਬਾਬਾ ਸਤਨਾਮ ਬਾਬਾ ਨੂੰ ਕਹੋ ਤੁਹਾਡੀ ਮੂਵੀ ਬਣੇ। ਬੀਬੀਆਂ ਸਾਰੀਆਂ ਬਾਬੇ ਦਾ ਨਾਮ ਲਵੋ, ਬਾਬਾ ਸਾਹਿਬ ਦਾ ਸਾਡਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀਓ, ਆਪ ਕਰਮਾਂ ਭਾਗਾਂ ਵਾਲਿਓ, ਧੰਨ ਧੰਨ ਬਾਬਾ ਸਾਹਿਬ ਦੱਤਾ ਜੀ ਦੇ ਦਰ ਤੇ ਪਹੁੰਚ ਗਏ, ਗੁਰੂ ਸਾਹਿਬ ਦੇ ਚਰਨਾਂ 'ਚ ਹਾਜ਼ਰੀਆਂ ਲਵਾ ਕੇ ਆਪਣਾ ਜੀਵਨ ਸਫਲ ਕਰਦੇ।
ਇਹ ਸਫਲਤਾ ਇੱਥੇ ਆਉਣ 'ਚ ਕਿਉਂ ਮਿਲਦੀ ਹੈ? ਮਹਾਰਾਜ ਦੇ ਬਾਣੀ ਦਾ ਫਰਮਾਨ ਹੈ, ਜਿੱਥੇ ਜਾਏ ਡਿਠੇ ਮੇਰਾ ਸਤਿਗੁਰੂ ਸੁਥਾਨ ਸੁਹਾਵਾ ਰਾਮ ਰਾਜੇ। ਜਿਸ ਧਰਤੀ ਤੇ ਗੁਰੂ ਦੇ ਚਰਨ ਪਰਸੇ ਜਾਂਦੇ ਨੇ, ਧਰਤੀ ਪਵਿੱਤਰ ਹੋ ਜਾਂਦੀ ਹੈ, ਉਹ ਜੰਗਲ 'ਚ ਮੰਗਲ ਬਣ ਜਾਂਦਾ ਹੈ। ਇਹ ਪਰਮੇਸ਼ਰ ਦੇ ਨਾਮ ਦੀ ਮਹਿਮਾ ਹੈ। ਧੰਨ ਧੰਨ ਬਾਬਾ ਸਾਹਿਬ ਦਿੱਤਾ ਨੇ ਇਸ ਸਥਾਨ ਤੇ ਆ ਕੇ ਚੌਂਕੜਾ ਮਾਰਿਆ, 10 ਸਾਲ ਘੋਰ ਤਪੱਸਿਆ ਕੀਤੀ ਤੇ ਪ੍ਰਮਾਤਮਾ ਦੀ ਅਪਾਰ ਕਿਰਪਾ ਸਦਕਾ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਇਸ ਸਥਾਨ ਤੇ ਪ੍ਰਕਾਸ਼ ਹੋਇਆ। ਉਸ ਸਮੇਂ ਤੋਂ ਲੈ ਕੇ ਅੱਜ ਤੱਕ ਇਸ ਗੁਰੂ ਦੀ ਚਰਨ ਦੇ ਨਾਲ ਸੰਗਤਾਂ ਜੁੜੀਆਂ ਹੋਈਆਂ ਨੇ। ਇਸ ਸਥਾਨ ਤੇ ਬੜੇ ਧੂਮਧਾਮ ਦੇ ਨਾਲ ਮੇਲਾ ਲਗਾਇਆ ਜਾਂਦਾ ਹੈ, ਜੋ ਕਿ ਸੰਗਤਾਂ ਨੂੰ ਪਰਮੇਸ਼ਰ ਦੇ ਨਾਲ ਜੋੜਦਾ ਹੈ।
ਵਾਹਿਗੁਰੂ ਜੀ, ਇਸ ਪਿੰਡ ਦਾ ਕੀ ਨਾਮ ਆ ਜਿੱਥੇ ਸਾਲਾਨਾ ਮੇਲਾ ਲਗਾਇਆ ਜਾਂਦਾ?
ਪਿੰਡ ਤਾਂ ਸਾਰੇ ਹੀ ਪਰਮੇਸ਼ਰ ਦੇ ਹੁੰਦੇ ਨੇ, ਲੇਕਿਨ ਬਾਬਾ ਜੀ ਦਾ ਇਸ ਜਗ੍ਹਾ ਦੇ ਨਾਲ ਪ੍ਰੇਮ ਪਿਆਰ ਹੋਇਆ, ਕਿਉਂਕਿ ਧੁਰ ਤੋਂ ਹੀ ਲਿਖਿਆ ਹੁੰਦਾ ਹੈ, ਜਿਸ ਧਰਤੀ ਤੇ ਸੰਤ ਸਾਧੂ ਸਮਾਜ ਆਉਂਦੇ ਨੇ, ਉੱਥੇ ਪਿਛਲੇ ਸਮੇਂ ਦੇ ਵਿੱਚ ਗੁਰੂ ਸਾਹਿਬ ਦੇ ਚਰਨ ਕਿਸੇ ਨਾ ਕਿਸੇ ਬਹਾਨੇ ਪਰਸੇ ਹੁੰਦੇ ਨੇ। ਇਤਿਹਾਸ ਦੱਸਦਾ ਕਿ ਇੱਥੇ ਛੇਵੇਂ ਪਾਤਸ਼ਾਹ ਜੀ ਇਸ ਸਥਾਨ ਤੇ ਰੁਕੇ ਥੋੜ੍ਹੀ ਦੇਰ, ਜਿਸ ਦੀ ਬਦੌਲਤ ਬਾਬਾ ਸਾਹਿਬ ਦਿੱਤਾ ਜੀ ਦੀ ਡਿਊਟੀ ਲੱਗੀ, ਇਸ ਸਥਾਨ ਤੋਂ ਉਹਨਾਂ ਨੇ ਪ੍ਰਗਟ ਕੀਤਾ।
ਵਾਹਿਗੁਰੂ ਜੀ, ਇੱਥੇ ਦੂਰੋਂ ਦੂਰੋਂ ਸੰਗਤਾਂ ਆਉਂਦੀਆਂ ਨੇ ਦਰਸ਼ਨ ਕਰਨ।
ਬੜੀ ਦੂਰ ਦਰੇਡੇ ਤੋਂ, ਇੱਥੋਂ ਤੱਕ ਕਿ ਵਿਦੇਸ਼ਾਂ ਤੋਂ ਸੰਗਤਾਂ ਇੱਥੇ ਬਹੁਤ ਆਉਂਦੀਆਂ ਨੇ। ਜਿਨ੍ਹਾਂ ਜਿਨ੍ਹਾਂ ਸੰਗਤਾਂ ਨੂੰ ਪਤਾ ਚੱਲ ਜਾਂਦਾ ਹੈ, ਇਸ ਪਵਿੱਤਰ ਸਰੋਵਰਾਂ ਦੇ ਵਿੱਚ ਦੁੱਖ ਕੱਟੇ ਜਾਂਦੇ ਨੇ। ਬਾਬਾ ਜੀ ਦਾ ਵਰਸੀ ਜੋ ਵੀ ਪ੍ਰਾਣੀ ਇਸ ਸਰੋਵਰ 'ਤੇ ਇਸ਼ਨਾਨ ਕਰੇਗਾ, ਉਹਦੇ ਸਾਰੇ ਸਕਿਨ ਰੋਗ ਖਤਮ ਹੋ ਜਾਣਗੇ। ਅੱਜ ਵੀ ਸੰਗਤਾਂ ਲੂਣ ਝਾੜੂ ਇੱਥੇ ਲੈ ਕੇ, ਜਿਹੜੀ ਪੁਰਾਣੀ ਪਰੰਪਰਾ ਹੈ, ਔਰ ਬਾਬਾ ਜੀ ਦੀ ਪਰੰਪਰਾ ਜਿਹੜੀਆਂ ਨੇ, ਉਹਨਾਂ ਦੇ ਵਚਨ ਨੇ ਅੱਜ ਵੀ ਪੂਰੇ ਹੋ ਰਹੇ ਨੇ। ਦੂਰ ਦਰੇਡੇ ਤੋਂ ਲੋਕ ਆਉਂਦੇ ਨੇ, ਬਾਬਾ ਜੀ ਦੇ ਆ ਕੇ ਇਸ਼ਨਾਨ ਕਰਦੇ ਨੇ, ਉਹਨਾਂ ਦੇ ਸਰੀਰ ਦੇ ਮੁਣਕੇ ਜੋ ਵੀ ਹੁੰਦੇ ਨੇ ਸਾਰੇ ਸਾਫ਼ ਹੋ ਜਾਂਦੇ ਨੇ। ਇਹ ਉਹ ਬਾਬਾ ਜੀ ਦੀ ਕਿਰਪਾ ਹੈ ਕਿ ਮਹਾਂਪੁਰਸ਼ਾਂ ਦੇ ਵਚਨ ਹੁੰਦੇ ਨੇ, ਉਹ ਅਟੱਲ ਹੁੰਦੇ ਨੇ, ਜੋ ਕਹਿ ਜਾਂਦੇ ਨੇ ਉਹ ਸੱਚ ਹੈ। ਸੱਚ ਨਾਮ ਪਰਮੇਸ਼ਰ ਦਾ ਹੈ, ਉਹਨਾਂ ਦੇ ਮੂੰਹੋਂ ਨਿਕਲੀ ਹਰ ਆਵਾਜ਼ ਪਰਮੇਸ਼ਰ ਦੀ ਆਪਣੀ ਆਵਾਜ਼ ਹੁੰਦੀ।
ਵਾਹਿਗੁਰੂ ਜੀ, ਜਿੱਦਾਂ ਤੁਸੀਂ ਆਪਣਾ ਸੰਗਤਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ, ਜਿਹੜੇ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ?
ਸੰਗਤਾਂ ਨੂੰ ਮੇਰੀ ਇਹੋ ਹੀ ਗੁਜ਼ਾਰਿਸ਼ ਹੈ, ਸਿੱਖ ਕੌਮ ਤੋਂ ਹਮੇਸ਼ਾ ਜੋ ਵੀ ਪ੍ਰਾਣੀ ਜਿਨ੍ਹਾਂ ਨੇ ਅੰਮ੍ਰਿਤ ਛਕੇ ਨੇ, ਕਰਮਾਂ ਭਾਗਾਂ ਵਾਲੇ। ਬਾਕੀ ਨੂੰ ਮੇਰੀ ਇਹੋ ਹੀ ਅਰਜ਼ੋਈ ਹੈ, ਭਾਈ ਗੁਰੂ ਵਾਲੇ ਬਣੋ, ਕਿ ਗੁਰ ਬਿਨ ਗਤ ਨਹੀਂ, ਸ਼ਾਹ ਬਿਨ ਪਤ ਨਹੀਂ। ਇਸ ਕਰਕੇ ਸੰਸਾਰ 'ਚ ਆਏ ਹਾਂ, ਬੜੀ ਜਾਮਾ ਜੋ ਪ੍ਰਾਪਤ ਹੋਇਆ ਹੈ, ਬੜੀ ਮੁਸ਼ਕਿਲ ਦੇ ਨਾਲ ਸਾਨੂੰ ਪਤਾ ਨਹੀਂ ਕਿੰਨੀਆਂ ਕੁ ਜੂਨਾਂ ਭੁਗਤਣ ਤੋਂ ਬਾਅਦ ਪ੍ਰਾਪਤ ਹੋਇਆ। ਹੁਣ ਇਸ ਦਾ ਪੂਰਾ ਪੂਰਾ ਲਾਹਾ ਪ੍ਰਾਪਤ ਕਰੀਏ। ਭਾਈ ਪ੍ਰਾਪਤ ਮਨੁੱਖ ਦੇਹ ਦੀ ਗੋਬਿੰਦ ਮਿਲਣ ਕੀ ਤੇਰੀ ਵਰੀਆ। ਇਹ ਵਾਰੀ ਸਾਨੂੰ ਰੱਬ ਨੂੰ ਮਿਲਣ ਦੀ ਹੈ, ਤਾਂ ਹੀ ਮਿਲਾਂਗੇ ਨਾ ਜੇ ਗੁਰੂ ਦੇ ਦਰਸਾਏ ਰਸਤੇ ਚੱਲਾਂਗੇ। ਸੰਗਤਾਂ ਦੇ ਵੱਲੋਂ ਦੋ ਵੱਡੇ ਪ੍ਰੋਗਰਾਮ ਲਿਖੇ ਹੋਏ ਨੇ। ਉਹ ਤਾਂ ਹਰ ਮਹੀਨੇ ਤੇ ਮੱਸਿਆ ਦਾ ਜੋ ਪਵਿੱਤਰ ਦਿਹਾੜਾ ਬੜੀ ਧੂਮਧਾਮ ਨਾਲ ਮਨਾਇਆ ਜਾਂਦਾ। ਅੱਜ ਵੀ ਇਹ ਮੱਸਿਆ ਦਾ ਦਿਹਾੜਾ ਸੰਗਤਾਂ ਦੂਰ ਦਰੇਡ ਤੋਂ ਆ ਕੇ ਇਸ਼ਨਾਨ ਕਰਦੀਆਂ ਨੇ, ਗੁਰੂ ਘਰ ਆ ਕੇ ਬੈਠੇ ਹਾਜ਼ਰੀ ਲਾਉਂਦੇ ਨੇ, ਬਾਣੀ ਸਰਵਣ ਕਰਨ ਤੋਂ ਬਾਅਦ ਲੰਗਰ ਛਕ ਕੇ ਫਿਰ ਗੁਰੂ ਘਰੋਂ ਆ ਕੇ ਅਤੁੱਟ ਸੰਤੁਸ਼ਟ ਹੋ ਕੇ ਘਰਾਂ ਨੂੰ ਜਾਂਦੇ ਨੇ। ਇਸ ਗੁਰਦੁਆਰੇ ਸਾਹਿਬ ਵਿੱਚ ਵੱਡੇ ਦੋ ਸਮਾਗਮ ਹੁੰਦੇ ਨੇ। ਇੱਕ ਸਮਾਗਮ ਜੋ ਕਿ ਹਰ ਤਕਰੀਬਨ ਪੂਰਨਮਾਸ਼ੀ ਸਤੰਬਰ ਦੀ ਪੂਰਨਮਾਸ਼ੀ ਵਾਲੇ ਦਿਨ ਹੁੰਦਾ ਹੈ, ਕਿਉਂਕਿ ਬਾਬਾ ਜੀ ਦੇ ਇਹਨਾਂ ਦਿਨਾਂ ਦੇ ਵਿੱਚ ਬਾਬਾ ਜੀ ਇਸ ਸੰਸਾਰ ਨੂੰ ਅਲਵਿਦਾ ਕਹਿੰਦੇ ਨਿਰੰਕਾਰ ਦੇ ਚਰਨਾਂ 'ਚ ਆ ਨਿਵਾਜੇ ਨੇ। ਸੰਗਤਾਂ ਬੜੀ ਧੂਮਧਾਮ ਨਾਲ ਮਨਾਉਂਦੀਆਂ ਨੇ। ਇਸ ਦੇ ਨਾਂ ਨੂੰ ਸਰਾਧਾਂ ਦਾ ਮੇਲਾ ਕਿਹਾ ਜਾਂਦਾ ਹੈ। ਇੱਕ ਸਮਾਗਮ ਸੰਗਤਾਂ ਵੱਲੋਂ ਆਪ ਉਲੀਕਿਆ ਗਿਆ ਹੈ, ਜੋ ਕਿ ਫਰਵਰੀ ਦੇ ਮੱਸਿਆ ਵਾਲੇ ਦਿਹਾੜੇ ਤੇ ਮਨਾਇਆ ਜਾਂਦਾ ਹੈ। ਉਸ ਤਰ੍ਹਾਂ ਵੀ ਦਿਨ ਰਾਤ ਇਸ ਮਨੋਕਾਮਨਾ ਸੰਗਤਾਂ ਦੀਆਂ ਪੂਰੀਆਂ ਹੁੰਦੀਆਂ ਨੇ। ਦਿਨ ਰਾਤ ਅਖੰਡ ਪਾਠ ਚੱਲਦੇ ਨੇ, ਦਿਨ ਰਾਤ ਮੇਲੇ ਦੀ ਤਰ੍ਹਾਂ ਹੀ ਇਹ ਇਸ ਸਥਾਨ ਤੇ ਚੱਲਦਾ ਹੈ। ਦੂਰ ਦੁਰੇਡੇ ਤੋਂ ਲੋਕ ਆਪਣੀ ਮਨੋਕਾਮਨਾ ਪੂਰੀਆਂ ਕਰਦੇ ਨੇ। ਸੰਗਤਾਂ ਇਸ ਘਰ ਦੁਖੀ ਆਉਂਦੀਆਂ ਨੇ, ਖੁਸ਼ੀ ਲੈ ਕੇ ਘਰਾਂ ਨੂੰ ਵਾਪਸ ਜਾਂਦੀਆਂ ਨੇ। ਇਹ ਸਾਰੀ ਗੁਰਬਾਣੀ ਦੀ ਮਹਿਮਾ ਹੈ, ਬਾਬਾ ਜੀ ਦੀ ਸੇਵਾ ਦਾ ਫਲ ਹੈ। ਹਰ ਪ੍ਰਾਣੀ ਆਉਂਦਾ ਹੈ, ਆਪਣੀ ਲੋੜਾਂ ਪੂਰੀਆਂ ਕਰਕੇ ਜਾਂਦਾ ਹੈ। ਮਾਲਕ ਦੀ ਬੜੀ ਕਿਰਪਾ ਹੈ ਇਸ ਸਥਾਨ ਤੇ। ਸੰਗਤਾਂ ਦੇਸ਼ਾਂ ਵਿਦੇਸ਼ਾਂ ਤੋਂ ਇੱਥੇ ਆ ਕੇ ਬੜੀ ਮਹਾਨ ਸੇਵਾ ਕਰਾਉਂਦੀਆਂ ਨੇ। ਇਸ ਗੁਰੂ ਘਰ ਦੇ ਜੋ ਕੁਛ ਵੀ ਬਣਿਆ, ਇਹ ਸੰਗਤਾਂ ਦੀ ਬਦੌਲਤ ਬਣਿਆ ਹੈ। ਸੰਗਤਾਂ ਦਾ ਇਹ ਗੁਰਦੁਆਰਾ ਹੈ, ਸੰਗਤਾਂ ਨੇ ਬਣਾਇਆ ਹੈ। ਇੱਥੇ ਕੋਈ ਕਿਸੇ ਨਿੱਜੀ ਨਹੀਂ ਹੈ, ਸਭ ਕੁਝ ਸੰਗਤ ਦਾ ਹੀ ਹੈ। ਸੰਗਤ ਹੀ ਸੇਵਾ ਕਰ ਰਹੀ ਹੈ। ਬਾਕੀ ਗੁਰਦੁਆਰਿਆਂ ਵਾਂਗੂ ਇੱਥੇ ਕੋਈ ਬਾਬਾ ਨਹੀਂ ਹੈ, ਸਾਰੀ ਦੀ ਸਾਰੀ ਸੰਗਤ ਸੇਵਾ ਕਰਾ ਰਹੀ ਹੈ। ਸੰਗਤ ਹੀ ਬਾਬਾ ਜੀ ਦੀ ਸਾਰੀ ਸਾਰੀ ਸੇਵਾ ਕਰਾ ਰਹੀ ਹੈ। ਠੀਕ ਹੈ ਜੀ।
ਲੈ ਹੁਣੇ ਮਿੰਟ ਹੁਣੇ ਭੇਜ ਦੇਣਾ।